Hello friends, welcome to back our channel. ਅੱਜ ਤੁਹਾਨੂੰ ਅਸੀਂ ਭੁੰਨੇ ਹੋਏ ਚਣਿਆਂ ਦੀ ਚਟਨੀ ਬਣਾ ਕੇ ਦਿਖਾਵਾਂਗੇ।
ਚਲੋ ਅੱਜ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਭੁੰਨੇ ਹੋਏ ਚਣਿਆਂ ਦੀ ਚਟਣੀ। ਅੱਧੀ ਕੌਲੀ ਲਈ ਅਸੀਂ ਭੁੰਨੇ ਹੋਏ ਚਣੇ, ਅੱਧਾ ਇੰਚ ਲਿਆ ਅਸੀਂ ਅਦਰਕ, 1 ਚਮਚ ਲਿਆ ਹੈ ਅਸੀਂ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ, ਵੱਧ ਘੱਟ ਲੈ ਸਕਦੇ ਹੋ। 1 ਚਮਚ ਲਿਆ ਅਸੀਂ ਜੀਰਾ, ਅੱਧਾ ਚਮਚ ਅਸੀਂ ਲਈ ਆ ਲਾਲ ਮਿਰਚ। ਤੁਸੀਂ ਇੱਥੇ ਹਰੀ ਮਿਰਚ ਦਾ ਵੀ ਇਸਤੇਮਾਲ ਕਰ ਸਕਦੇ ਹੋ। ਜਿਹੜੀਆਂ ਕਿ ਹਰੀ ਮਿਰਚ ਜਿਹੜੀਆਂ ਤੁਸੀਂ ਲਓਗੇ, 3 ਹਰੀਆਂ ਮਿਰਚਾਂ ਲਓਗੇ, ਉਹ ਆਪਣੇ ਸਵਾਦ ਅਨੁਸਾਰ ਤੁਸੀਂ ਆਪਣੀ ਮਿਰਚਾਂ ਜਿਹੜੀਆਂ ਉਹ ਯੂਜ਼ ਕਰ ਸਕਦੇ ਹੋ, ਵੱਧ ਘੱਟ ਕਰ ਸਕਦੇ ਹੋ, ਬਟ ਜਿਹੜੀ ਚਟਨੀ ਆ ਉਹ ਜ਼ਿਆਦਾ ਤਿੱਖੀ ਹੋਵੇ ਤੇ ਜ਼ਿਆਦਾ ਟੇਸਟ ਲੱਗਦੀ ਆ। ਹੁਣ ਇਸ ਵਿੱਚ ਅਸੀਂ 3 ਚਮਚ ਪਾਣੀ ਪਾਵਾਂਗੇ ਤੇ ਅਸੀਂ ਇਸ ਨੂੰ ਗ੍ਰਾਈਂਡ ਕਰਾਂਗੇ। ਦੇਖੋ, ਅਜੇ 3 ਚਮਚ ਅਸੀਂ ਪਾਣੀ ਪਾਇਆ, ਫਿਰ ਵੀ ਅਜੇ ਚੰਗੀ ਤਰ੍ਹਾਂ ਨਹੀਂ ਹੋਈ। ਇਸ ਵਿੱਚ ਅਸੀਂ ਹੋਰ ਪਾਣੀ ਪਾਵਾਂਗੇ। ਇਸ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਇਸ ਕਰਕੇ ਪਾ ਰਹੇ ਹਾਂ ਕਿ ਫਿਰ ਪਾਣੀ ਜਿਹੜਾ ਵਾ ਬਾਹਰ ਨਿਕਲ ਆਉਂਦਾ ਵਾ। ਇਸ ਵਿੱਚ ਫਿਰ ਆਪਾਂ 2 ਚਮਚ ਪਾਣੀ ਪਾਵਾਂਗੇ। ਹੁਣ ਇਸ ਵਿੱਚ ਅਸੀਂ 1 ਚਮਚ ਨਿੰਬੂ ਦਾ ਰਸ ਪਾਵਾਂਗੇ। ਵੇਖੋ, ਹੁਣ ਸਾਡੀ ਚਟਨੀ ਜਿਹੜੀ ਆ ਕਿੰਨੀ ਵਧੀਆ ਬਣ ਕੇ ਰੈਡੀ ਹੋ ਚੁੱਕੀ ਆ। ਹੁਣ ਅਸੀਂ ਇਸ ਨੂੰ ਇੱਕ ਬਾਉਲ ਵਿੱਚ ਕੱਢ ਲਵਾਂਗੇ। ਵੇਖੋ, ਸਾਡੀ ਚਟਨੀ ਜਿਹੜੀ ਆ ਬਣ ਕੇ ਤਿਆਰ ਹੋ ਚੁੱਕੀ ਆ। ਜੇ ਤੁਸੀਂ ਫਰਿੱਜ ਵਿੱਚ ਇਹਨੂੰ ਇਦਾਂ ਹੀ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਦਾਂ ਵੀ ਰੱਖ ਸਕਦੇ ਹੋ। ਜੇ ਤੁਸੀਂ ਉਸੇ ਟਾਈਮ ਹੀ ਚਟਨੀ ਖਾਣਾ ਚਾਹੁੰਦੇ ਹੋ ਤੇ ਫਿਰ ਥੋੜ੍ਹਾ ਜਿਹਾ ਗ੍ਰਾਈਂਡਰ 'ਚ ਪਾਣੀ ਪਾ ਕੇ ਤੇ ਇਸ ਨੂੰ ਇਸ ਉੱਪਰ ਢੱਕਣ ਦੇ ਕੇ ਤੁਸੀਂ ਇਸ ਨੂੰ ਇਦਾਂ ਹਿਲਾ ਕੇ ਚਟਨੀ ਜਿਹੜੀ ਆ, ਤਾਂ ਕਿ ਜਿਹੜੀ ਨਾਲ ਲੱਗੀ ਹੋਈ ਚਟਨੀ ਆ ਉਹ ਵਿੱਚ ਐਡ ਹੋ ਸਕੇ, ਇਹ 'ਚ ਮਿਕਸ ਕਰ ਸਕਦੇ ਹੋ। ਜੇ ਉਸੇ ਟਾਈਮ ਤੁਸੀਂ ਚਟਨੀ ਜੇ ਖਾਣੀ ਹੋਵੇ, ਫਿਰ ਆਪਾਂ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲਵਾਂਗੇ।
ਹੁਣ ਅਸੀਂ ਆਪਣੀ ਚਟਨੀ ਨੂੰ ਤੜਕਾ ਲਗਾਵਾਂਗੇ। ਫਲੇਮ ਜਿਹੜੀ ਹੈ ਇਸ ਦੀ ਮੀਡੀਅਮ ਹੀ ਰੱਖਣੀ ਆ। ਇਸ ਵਿੱਚ ਅਸੀਂ 2 ਚਮਚ ਤੇਲ ਐਡ ਕਰਾਂਗੇ। ਅੱਧਾ ਚਮਚ ਹਿੰਗ, ਅੱਧਾ ਚਮਚ ਰਾਈ ਤੇ 7 ਤੋਂ 8 ਪੱਤੇ ਕੜੀ ਪੱਤਾ ਐਡ ਕਰਾਂਗੇ। 7 ਤੋਂ 8 ਕੜੀ ਪੱਤਾ ਐਡ ਕਰਨਾ। ਹੁਣ ਜਿਹੜਾ ਅਸੀਂ ਤੜਕਾ ਲਗਾਇਆ, ਉਹ ਇਸ ਵਿੱਚ ਐਡ ਕਰਾਂਗੇ। ਇਸ ਨਾਲ ਚਟਨੀ ਦੀ ਜਿਹੜੀ ਸਮੈਲ ਆ, ਉਹ ਬਹੁਤ ਵਧੀਆ ਆਉਂਦੀ ਆ ਤੇ ਇਹਦਾ ਫਲੇਵਰ ਵੀ ਬਹੁਤ ਵਧੀਆ ਹੈ। ਦੇਖੋ, ਸਾਡੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਆ। ਇਹ ਚਟਨੀ ਤੁਸੀਂ ਇਡਲੀ ਡੋਸੇ ਨਾਲ ਵੀ ਖਾ ਸਕਦੇ ਹੋ, ਤੁਸੀਂ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਇਹ ਜਿਹੜੀ ਚਟਨੀ ਸਿਰਫ 1 ਜਾਂ 2 ਦਿਨ ਵਿੱਚ ਰਹਿ ਸਕਦੀ ਹੈ, ਜ਼ਿਆਦਾ ਦਿਨ ਰਹੇਗੀ ਤੇ ਖਰਾਬ ਹੋ ਜਾਏਗੀ। ਓਨੀ ਕੁ ਚਟਨੀ ਬਣਾਓ ਜਿੰਨੀ ਕੁ ਤੁਸੀਂ ਇਹ ਖਾ ਸਕਦੇ ਹੋ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੇ ਤੁਸੀਂ ਨਵੇਂ ਹੋ ਤੇ ਲਾਈਕ, ਸ਼ੇਅਰ ਜ਼ਰੂਰ ਕਰਨਾ। ਕਮੈਂਟ ਕਰਕੇ ਜ਼ਰੂਰ ਦੱਸਣਾ ਸਾਡੀ ਚਟਨੀ ਕਿੱਦਾਂ ਦੀ ਲੱਗੀ ਤੁਹਾਨੂੰ। Thank you so much.